ਸੁਣਾ ਦੇ।
ਚਾਰ ਭਰਾ ਸੀਗੇ।
ਅੱਛਾ ਜੀ।
ਉਹ ਜਿਹੜਾ ਸਾਨੂੰ ਸੀ ਵਿਹਲਾ ਰਹਿੰਦਾ ਹੁੰਦਾ ਸੀਗਾ।
ਹਾਂਜੀ।
ਤੇ ਤਿੰਨੇ ਵਿਆਹੇ ਵਿੱਚ ਉਹ ਖੜਾ ਸੀਗਾ।
ਹਾਂਜੀ।
ਉਹ ਆਂਹਦੇ ਯਾਰ ਵੀ ਪੈਲੀ ਇੱਥੇ ਉੱਥੇ ਵੱਧ ਲੈ ਲੈਂਦੇ ਸੀ, ਪੈਸੇ ਦਾ ਹੁੰਦਾ ਸੀ ਤੋੜਾ।
ਹਾਂਜੀ।
ਉਹਨੇ ਸ਼ਰਮ ਖਾ ਤੇ ਵੱਢਣ ਚੱਲ ਨਾਲ ਯਾਰ, ਦਿਹਾੜ ਕੇ ਜੁੜ ਕੇ ਪੈਸੇ ਹੈ ਨਹੀਂ ਪਾਉਣ ਵਾਲਾ, ਚਲੋ।
ਹਾਂ ਹਾਂ ਹਾਂ।
ਹਾਂ, ਲੈ ਗਏ ਉਹਨੂੰ। ਉਹ ਤੜਕੋਂ ਠੰਡ ਮਿੱਠੀ ਮਿੱਠੀ ਹੁੰਦੀ ਆ ਨਾ, ਤੇ ਧਰ ਕੱਲੇ ਕੱਲੇ ਆਡਾਂ, ਤੇ ਇੱਕ ਸਿਰੇ ਲਾ ਦੀ, ਦੂਜੀ ਫੇਰ ਧਰ ਦਿੱਤੀ ਜੀ ਜੇ ਰੋਟੀ ਜਾ।
ਅੱਛਾ। ਹਾਂਜੀ। ਅੱਛਾ। ਹਾਂਜੀ।
ਉਹ ਤਾਂ ਗਿੱਜੇ ਦੇ ਸੀ, ਇੱਕ ਇੱਕ ਖਾਧੀ, ਕਿਸੇ ਨੇ ਅੱਧੀ ਖਾਧੀ।
ਹਾਂ।
ਉਹ ਚਾਰ ਪੰਜ ਰੋਟੀਆਂ ਖਾ ਗਿਆ ਤੇ ਅੱਧਾ ਲਟਕਣਾ ਸੀਗਾ ਲੱਸੀ ਦਾ।
ਅੱਛਾ। ਹਾਂ।
ਪੀ ਕੇ ਲੱਸੀ ਦਾ ਤੇ ਭਾਈ ਬਹਿ ਗਏ ਆਡਾਂ 'ਚ, ਤੇ ਸਿਖਰ ਵੀ ਇੱਥੇ ਜਾਣਾ ਆ ਗਿਆ, ਰੇਤਾ ਟੱਪ ਗਿਆ।
ਹਾਂ। ਹਾਂ।
ਤੇ ਰੋਟੀਆਂ ਨੇ ਮਾਰਿਆ ਅੰਦਰੋਂ ਬਾਲਾ ਦਾ ਭੈਣ ਯਾਰ ਕਿੰਨੇ ਕਰ ਕਿੱਥੇ ਦਿਨ ਚ ਪਿਆ ਜਾ ਕੇ ਯਾਰ ਬੜਾ ਬੁਰਾ।
ਹਾਂ। ਹੂੰ।
ਹੁਣ ਜੇ ਵਾਲਾ ਵੀ ਆਖ ਗੱਲਾਂ ਦਾ ਵੀ ਸਿਰ ਦੁਖਦਾ ਜਾਂ ਢਿੱਡ ਦੁਖਦਾ, ਬਸ ਆਹੀ ਬਿਮਾਰੀਆਂ ਸੀ। ਉਹ ਆਖਣਗੇ ਪੈ ਜਾ ਬਿੰਦ ਤੇ ਫੇਰ ਲਾ ਲੈਣਗੇ, ਨਹੀਂ ਕੱਲ ਨੂੰ ਫੇਰ ਲਿਆਉਣਗੇ, ਕੀ ਕਰੀਏ ਹੁਣ?
ਹਾਂ। ਹਾਂ। ਹਾਂ।
ਐਂ ਦਾਤੀ ਲੱਗ ਗਿਆ ਮਾਰਨ, ਦਾਤੀ ਮਾਰਦਾ ਮਾਰਦਾ ਤੇ ਚੰਗਾ ਇੱਥੇ ਬੈਠਾ ਆ ਜਾਗਾ। ਹਾਂ, ਆਲਾ ਮੈਨੂੰ ਤਾਂ ਦਿਸਣੋਂ ਹਟ ਗਿਆ।
ਹਾਂ। ਅੱਛਾ।
ਉਹਦੇ ਕੰਜਰ ਦਾ ਹੈ, ਦਿਸਣੋਂ ਹਟ ਗਿਆ, ਉਹਦਾ ਬੁੱਲਾ ਮਾਰ ਗਿਆ।
ਹਾਂ।
ਉਹ ਬੁੱਲਾ ਵੀ ਹਵਾ ਮਾਰ ਗਈ, ਦਿਸਣੋਂ ਹਟ ਗਿਆ ਮੈਨੂੰ।
ਕੀ ਮਾਰ ਗਿਆ? ਅੱਛਾ। ਹਾਂ।
ਉਹ ਵੱਡਾ ਵਾਲਾ ਯਾਰ ਕੋਈ ਪਤਾ ਨਹੀਂ ਹੁੰਦਾ ਵੀ ਇਹ ਲਿਆ ਫੜ ਕੇ ਹੁਣ ਅਖੇ ਆ ਜਾ ਬਰੂਟੇ ਥੱਲੇ।
ਹਾਂ।
ਉਹਨੇ ਬਰੂਟੇ ਥੱਲੇ ਆਉਣਾ ਆਉਣਾ ਤੇ ਮੈਂ ਯਾਰ ਹਾੜੀ ਨਾ ਵੱਢਾਂ, ਫੜ ਕੇ ਲੈ ਕੇ ਜਾਓ ਮੈਨੂੰ।
ਹਾਂ, ਮੈਂ ਤਾਂ ਮੈਂ ਤਾਂ ਦਿਸਣਾ ਹੀ ਹਟ ਗਿਆ।
ਹਾਂ, ਹਟ ਗਿਆ, ਫੜ ਕੇ ਲੈ ਗਏ ਬੂਟੇ ਥੱਲੇ ਬਹਾ ਕੇ, ਚੰਗਾ ਪੀ ਲਾ ਪਾਣੀ। ਵਿੱਚ ਐਂ ਵੀ ਹੁੰਦੇ ਬੁੜੇ ਵਰਗੇ ਵੀ ਕੀ ਆ ਭਲਾ ਮਜ਼ਾ ਨਾ ਹੋਵੇ।
ਹਾਂ।
ਉਹ ਯਾਰ ਹੈ ਹੱਥ ਹੋ ਗਈ, ਜੇ ਮੈਨੂੰ ਦੀਂਹਦਾ ਹੋਵੇ ਕੰਜਰ ਦਿਓ ਮੈਂ ਹਾੜੀ ਵੱਢਾਂ, ਮੱਗਾ ਦੂੰਗਾ, ਮੈਂ ਪਾਣੀ ਪੀ ਲਾਂ।
ਹਾਂ। ਹਾਂ।
ਸੋਚਾਂ 'ਚ ਪੈ ਗਏ। ਵੱਡਾ ਹੌਲੀ ਤੇ ਪਾਸੇ ਕਰਕੇ ਆਂਦਾ ਨਾ, ਉਹਨੂੰ ਸੁਣਦਾ ਸੀ। ਆਂਹਦਾ ਯਾਰ ਬੰਦੇ ਦਾ ਪਤਾ ਨਹੀਂ ਹੁੰਦਾ, ਤੂੰ ਇਹਨੂੰ ਉੱਚੀ ਨੀਵੇਂ ਥਾਂ ਕਰੀਂ, ਜਿਹੜਾ ਮਚਲਾ ਹੋਇਆ ਤਾਂ ਪਾਸਾ ਵੱਟ ਜੂ ਤੇ ਨਹੀਂ ਵਿੱਚ ਵੱਜੂ ਉਹਦਾ।
ਹਾਂ। ਹਾਂ।
ਉਹ ਆਂਹਦਾ ਮੇਰੇ ਗੱਲ ਜਾ ਲੱਗ ਜੂ ਵੀ ਚੰਗੀ ਦੇ ਕਿ ਮੈਂ ਪਾਸਾ ਵੱਟ ਜਾਂਦਾ ਕਿ ਮੈਂ।
ਹਾਂ।
ਆਂਹਦਾ ਅੱਗੇ ਨੇਰੀਆਂ ਉਹਦੇ ਨਾਲ ਬਾਹਲੀਆਂ ਸੀ, ਮੈਲੇ ਹੁੰਦੀ ਖਿੱਤੀ ਉੱਡੀ ਪਈ ਉਹਦਾ।
ਅੱਛਾ।
ਤੇ ਲੋਕ ਜਿਹੜੇ ਪੁੱਛੋ ਕੀ ਹੋ ਗਿਆ ਇਹਨੂੰ, ਅੱਗੇ ਦਿਸਣੋਂ ਹਟ ਗਿਆ ਯਾਰ ਇਹਨੂੰ। ਉਹਦੇ ਕੰਜਰ ਨੂੰ ਅੱਜ ਹੀ ਦਿਸਣੋਂ ਹਟ ਗਿਆ ਇਹਨੂੰ।
ਹਾਂ।
ਆਂਹਦਾ ਅੱਗੇ ਖਿੱਤੀ ਪਈ ਤੇ ਮੈਨੂੰ ਖਿੱਤੀ ਨੂੰ ਸਿੱਧਾ ਕਰ ਲਿਆ।
ਅੱਛਾ।
ਅੱਗੇ ਮੈਂ ਕਿਹਾ ਸ਼ਰਮ ਖਾ, ਜੇ ਪਾਸਾ ਵੱਟਿਆ ਨਾ ਹੁਣ ਤੇ ਭਾਵੇਂ ਨਾ ਫੇਰ ਮੋੜ ਲੈਣਗੇ। ਆਂਹਦਾ ਵਿੱਚ ਅੱਖਾਂ ਮੀਚ ਕੇ ਮਾਰਿਆ ਪੈਰ ਤੇ ਕੰਡੇ 'ਚ ਖੁੱਭ ਕੇ ਸਾਰੇ ਲਹੂ ਜਿਹਾ ਨਿਕਲਿਆ ਆ।
ਹਾਂ।
ਮੈਂ ਕਿਹਾ ਉਹ ਮੇਰੇ ਸਾਲਿਆ, ਮੈਂ ਤਾਂ ਰੱਬ ਦਾ ਮਾਰਿਆ ਨਾ, ਤੈਨੂੰ ਤਾਂ ਦੀਂਹਦਾ।
ਹਾਂ। ਹਾਂ।
ਉਹ ਵੀ ਹੁਕਮ ਜੀ ਹੋ ਗਿਆ ਯਾਰ, ਕੰਡੇ ਕੁੰਡੇ ਕੱਢੇ ਮੇਰੇ ਵੀ ਵੀ ਸੱਚੀਓ ਨਹੀਂ ਦੀਂਹਦਾ।
ਉਹਨੇ ਆਖਿਆ ਵੀ ਵਾਕਈ ਦੀਂਹਦਾ। ਹਾਂ।
ਆਂਹਦਾ ਅੱਗੇ ਨੀਵਾਂ ਜਿਹਾ ਥਾਂ ਆਇਆ, ਟੋਆ ਜਿਹਾ, ਉਹ ਮੈਨੂੰ ਦਿਸਿਆ ਵਾ, ਉਹ ਮੈਨੂੰ ਖਿੱਚੇ, ਮੈਂ ਜਾਣ ਕੇ ਡਿੱਗ ਪਿਆ ਵਾ ਵਿੱਚ ਉਹਦੇ ਤੇ ਰੇਤਾ ਜਿਹਾ ਪਾ ਲਿਆ ਮੂੰਹ ਤੇ।
ਹਾਂ। ਹਾਂ।
ਮੈਂ ਕਿਹਾ ਹਰੇ ਬੱਚੇ ਮੂੰਹ ਤੇਰਾ ਚਲਾ। ਉਹਨੇ ਪੂੰਝਿਆ ਪਾਂਝਿਆ ਰੇਤਾ ਜਿਹਾ ਘਰੇ ਲੈ ਗਿਆ। ਤੇ ਬੁੜੀਆਂ ਮੇਰੇ ਤੇ ਲੱਗਦੀਆਂ ਸੀ ਅੱਗੇ, ਵੱਡੀ ਵੱਧ ਲੱਗਦੀ ਸੀ ਮੇਰੀ ਭਰਜਾਈ ਵੀ ਵਿਹਲਾ ਰਹਿੰਦਾ ਇਹ।
ਹਾਂ। ਹੂੰ।
ਹਾਲਾ ਮੰਜੀ ਲਿਆਓ। ਉਹ ਇਹ ਮੇਰੇ ਪਿਓ ਦੇ ਸਾਲੇ ਨੂੰ ਅੱਜ ਹੀ ਗਏ ਸੀ ਲਈ ਆਉਣੀ ਆ। ਉਹਦਾ ਇਹਨੂੰ ਦਿਸਣੋਂ ਹਟ ਗਿਆ, ਸੁਣ ਕੇ ਗਾਲ ਕਿਉਂ ਕਰਦੀ ਆ? ਆਦੀ ਹਟ ਗਿਆ ਦਿਸਣੋਂ ਇਹਨੂੰ ਮਜਲਾ।
ਹਾਂ ਹਾਂ।
ਆਹ ਪਸ਼ੂ ਬੰਨੇ ਵੇ ਸੀ ਤੇ ਐ ਰੂੜੀ ਸੀ, ਇੱਥੇ ਮੇਰਾ ਮੰਜਾ ਡਾਤਾ ਇੱਥੇ, ਐ ਸੋਟੀ ਰੱਖਤੀ, ਲੈ ਸਲਮ ਖਾ ਕੇ ਆ ਪਿਆ ਸੋਟੀ, ਪਿਸ਼ਾਬ ਕਰਨਾ ਇੱਥੇ ਰੂੜੀ ਤੇ ਕਰਨੀ, ਇੱਧਰ ਹੀ ਮੈਦਾਨ ਬਹਿ ਗਈ ਤੇ ਮੱਗਾ ਪਾਣੀ ਦਾ ਰੱਖਤਾ ਕੋਲੇ।
ਅੱਛਾ। ਹਾਂ।
ਆਹ ਰੋਟੀ ਫੜਾ ਜਾ ਕਰਨ ਮੈਨੂੰ ਤੇ ਮੈਂ ਖਾ ਲਿਆ ਕਰਾਂ ਤੇ ਵੱਡੀ ਗਾਲਾਂ ਕੱਢਿਆ ਕਰ। ਇੱਕ ਦਿਨ ਨਾਲ ਛੋਟੀ ਮੈਨੂੰ ਫੜਾ ਗਈ ਰੋਟੀਆਂ ਤੇ ਵੱਡੀ ਭਾਂਡੇ ਚੱਕਣ ਆਈ।
ਹਾਂ।
ਜਦੋਂ ਉਹਦਾ ਕੋਡੀ ਚ ਹੋ ਕੇ ਚੱਕਣ ਲੱਗੀ, ਮੈਂ ਦੋਨਾਂ ਹੱਥਾਂ ਨਾਲ ਇੱਥੇ ਮਾਰੀ ਢੂਕਣੇ ਜੇ, ਮੈਂ ਕਿਹਾ ਤੇਰੇ ਇੱਕ ਦੇਰ ਦੀ ਭੈਣ ਨੂੰ ਜਾਣਾ।
ਹਾਂ।
ਆਈ ਮੇਰੇ ਪਿਓ ਦੇ ਸਾਲਿਆਂ ਨੇ ਮੈਂ ਸੀ ਬੋਲ ਕੇ ਆਉਂਦੀ ਮੈਨੂੰ ਕਿਤੇ ਲਾ ਕੇ ਆਦੀ ਮਾਰਤੇ ਸੀ ਅੰਨੇ ਨੇ ਮੇਰੇ ਪਿਓ ਦੇ ਸਾਲੇ ਨੇ ਘਰੇ ਜਾ ਕੇ ਆਦੀ ਉਹਦੀ ਕਮਲ ਕੇ ਉਹਨੂੰ ਦੀਦਾ ਨੀ, ਤੂੰ ਬੋਲ ਕੇ ਜਾਂਦੀ।
ਹਾਂ।
ਆਂਹਦਾ ਮੈਂ ਜਾਣ ਕੇ ਕਿਹਾ ਕਰਾਂ, ਉਹ ਲੈ ਜਾਓ ਕੰਜਰ ਦਿਓ, ਮੈਨੂੰ ਕਿਉਂ ਮਾਰਦੇ ਆ? ਉਹਦੇ ਸ਼ਰਮ ਖਾ ਯਾਰ, ਹਾੜੀ ਵੱਢਦੇ ਆ, ਔਖਾ ਸੌਖਾ ਚਾਰ ਦਿਨ ਕੱਟ। ਅਖੇ ਮੈਂ ਕਿਹਾ ਜੀ ਹਾੜੀ ਵੱਢੀ ਲੈ ਨਾ ਜਾਣ ਕਿਤੇ।
ਹਾਂ।
ਹਾਲੇ ਵੀ ਦੋ ਦਿਨਾਂ ਦੀ ਹਾੜੀ ਰਹਿੰਦੀ ਆ ਤੇ ਛੋਲੇ ਦਾ ਗੱਡਾ ਲਿਆਵਾਂਗੇ ਤੇ ਕੁੱਟ ਕੇ ਪੈਸਿਆਂ ਦਾ ਤੋੜਾ ਤੈਨੂੰ ਲੈ ਕੇ ਜਾਵਾਂਗੇ।
ਠੀਕ ਆ।
ਅਖੇ ਮੈਂ ਕਿਹਾ ਹੁਣ ਸਵੇਰ ਦਾ ਦਿਨ ਰਹਿ ਗਿਆ ਇੱਕ, ਤੇ ਮੈਂ ਉੱਠਿਆ ਵੱਡੇ ਤੜਕਿਓਂ, ਮਾਰੇ ਨਲਕੇ ਦੇ ਛਿੱਟੇ।
ਹਾਂਜੀ। ਹਾਂਜੀ।
ਮੈਂ ਕਿਹਾ ਇਹ ਸੱਚੇ ਪਾਤਸ਼ਾਹ ਤੈਂ ਬੰਦ ਕੀਤਾ ਸੀ, ਲੱਗ ਗਿਆ ਦਿਸਣ ਮੈਨੂੰ ਓਏ। ਉਹਦੇ ਚੰਗਾ ਹੋ ਗਿਆ, ਦਿਸਣ ਲੱਗ ਗਿਆ, ਬਾਕੀ ਵਧੀਆ ਹੋ ਗਿਆ ਕਿ ਆਪਾਂ ਨੂੰ ਜਾਣਾ ਨਾ ਪਿਆ।
<laughs>